ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਆ। ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆ ਕਾਲੇ ਚਨਿਆਂ ਤੇ। ਕਾਲੇ ਚਨਿਆਂ ਨੂੰ ਆਪਾਂ ਘਰ ਵਿੱਚ ਕਿਵੇਂ ਭੁੰਨ ਸਕਦੇ ਹਾਂ ਖਾਣ ਲਈ। ਕਈ ਵਾਰ ਐਂ ਹੁੰਦਾ ਆਪਣੇ ਕੋਲ ਚੀਜ਼ ਖਾਣ ਨੂੰ ਜੀ ਕਰਦਾ ਕਿ ਕੁਝ ਵੀ ਖਾਣ ਨੂੰ ਨਹੀਂ ਹੁੰਦਾ। ਕਾਲੇ ਚਨੇ ਤਾਂ ਸਬਜ਼ੀ ਵਾਲੇ ਤਕਰੀਬਨ ਹੁੰਦੇ ਆ ਘਰ ਵਿੱਚ। ਆਪਾਂ ਉਹਨੂੰ ਭੁੰਨਣ ਦਾ ਤਰੀਕਾ ਦੱਸਦੇ ਕਿਵੇਂ ਭੁੰਨ ਸਕਦੇ ਆ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਗੁਣਕਾਰੀ ਹੁੰਦੇ ਆ ਖਾਣੇ, ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਆ ਹਨਾ। ਤੇ ਅੱਜ ਆਪਾਂ ਤੁਹਾਨੂੰ ਦੱਸੀਏ ਕਿਵੇਂ ਆਪਾਂ ਘਰ ਵਿੱਚ ਮਿੰਟੋ ਮਿੰਟ ਭੁੰਨ ਸਕਦੇ ਹਾਂ। ਅੱਜ ਤੁਹਾਨੂੰ ਤਰੀਕਾ ਦੱਸੀਏ। ਹਾਂਜੀ, ਆਪਾਂ ਇਹਦੇ ਲਈ ਕੀ ਕੀਤਾ, ਕਾਲੇ ਚਨੇ ਲਏ ਆ, ਜਿਹਨੂੰ ਆਪਾਂ ਕਾਲੇ ਛੋਲੇ ਵੀ ਕਹਿ ਦਿੰਦੇ ਆ, ਇਹ ਲਏ ਆ। ਤੇ ਆਪਾਂ ਇਹਦੇ ਵਿੱਚ ਕੀ ਕਰਨਾ, ਥੋੜਾ ਜਿਹਾ ਆਪਾਂ ਪਾਉਣਾ ਮਿੱਠਾ ਸੋਡਾ, ਥੋੜਾ ਜਿਹਾ ਪਾਉਣਾ ਹੈ ਮਿੱਠਾ ਸੋਡਾ, ਬਿਲਕੁਲ ਮਾੜਾ ਜਿਹਾ। ਤੇ ਮਾੜਾ ਜਿਹਾ ਆਪਾਂ ਪਾਉਣਾ ਪਾਣੀ, ਬਾਹਲਾ ਨਹੀਂ ਪਾਉਣਾ। ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਨਾ ਤਾਂ ਜਿਹੜਾ ਮਿੱਠਾ ਸੋਡਾ ਸਾਰਿਆਂ ਦੇ ਵਿੱਚ ਮਿਕਸ ਹੋ ਕੇ ਲੱਗ ਸਕੇ। ਥੱਲੇ ਸਾਰਿਆਂ 'ਚ ਮਿਕਸ ਹੋ ਚੁੱਕਿਆ। ਹੁਣ ਆਪਾਂ ਕਰਨਾ ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਇਸ ਤਰ੍ਹਾਂ ਰੱਖ ਦੇਣਾ। ਜਦ ਤੱਕ ਇਹਨੂੰ ਪੰਦਰਾਂ ਮਿੰਟ ਹੁੰਦੇ ਆ, ਆਪਾਂ ਇੱਧਰ ਹਨਾ ਤੁਹਾਨੂੰ ਦਿਖਾਉਂਦੇ ਆ, ਜਲਾਉਂਦੇ ਆ ਗੈਸ। ਉਹ ਸੀ ਸੈੱਟ ਹੀ ਨਹੀਂ ਹੁੰਦੀ, ਇੱਕ ਮਿੰਟ। ਇੱਧਰ ਆਪਾਂ ਗੈਸ ਚਲਾ ਜਗਾ ਲਿਆ, ਇੱਥੇ ਆਪਾਂ ਗੈਸ ਜਗਾ ਲਿਆ। ਇਸ ਉੱਪਰ ਆਪਾਂ ਰੱਖ ਦੇਣਾ ਕੂਕਰ, ਠੀਕ ਹੈ ਕਿ ਨਹੀਂ। ਹੁਣ ਆਪਾਂ ਕੀ ਕਰਦੇ ਹਾਂ, ਕੂਕਰ ਆਪਣਾ ਬਿਲਕੁਲ ਸਾਫ਼ ਹੀ ਆ। ਆਪਾਂ ਇਹਦੇ ਵਿੱਚ ਕੀ ਕਰਨਾ, ਇੱਕ ਪਾਉਣਾ ਨੂਣ। ਜਦ ਤੱਕ ਨੂਣ ਗਰਮ ਹੋ ਜਾਊਗਾ ਪੰਦਰਾਂ ਕੁ ਮਿੰਟ, ਪੂਰਾ ਨੂਣ ਆਪਾਂ ਲਾਲ ਕਰ ਲੈਣਾ ਸਾਰਾ। ਤੇ ਜਦ ਤੱਕ ਨੂਣ ਲਾਲ ਹੁੰਦਾ, ਇੱਦਾਂ ਆਪਾਂ ਪੰਦਰਾਂ ਮਿੰਟ ਇਹਨੂੰ ਛੋਲਿਆਂ ਨੂੰ ਆਈਂ ਰਹਿਣ ਦਿੰਦੇ ਹਾਂ, ਚਨਿਆਂ ਨੂੰ। ਹਾਂਜੀ, ਇੱਧਰ ਆਪਣਾ ਨੂਣ ਲਾਲ ਹੋ ਚੁੱਕਿਆ। ਇਹਦੇ ਵਿੱਚ ਆਪਾਂ ਪਾ ਦੇਣੇ ਆ ਚਨੇ। ਮੈਂ ਇੱਕ ਹੱਥ ਨਾਲ ਫੋਨ ਆ, ਇੱਕ ਹੱਥ ਨਾਲ ਹੀ ਪਾਉਂਦੀ ਆ, ਹਿਲਾ ਕੇ ਜਿੱਦਾਂ ਇਹਨੂੰ ਕਰਕੇ, ਤਾਂ ਜੋ ਵਿੱਚ ਪੈ ਜਾਣ, ਬਾਹਰ ਨਾ ਡਿੱਗਣ, ਕਿਉਂਕਿ ਇੱਕ ਹੱਥ ਵਿੱਚ ਮੇਰਾ ਫੋਨ ਆ। ਸਾਰੇ ਆਪਾਂ ਚਨੇ ਵਿੱਚ ਪਾ ਤੇ ਇੱਦਾਂ ਵਿੱਚ ਹਿਲਾ ਦੇਣੇ ਆ। ਤੇ ਹੁਣ ਆਪਾਂ ਕੀ ਕਰਨਾ, ਇੱਧਰ ਆਪਾਂ ਜਿਹੜਾ ਕੂਕਰ ਆ ਇਹਦੀ ਆਪਾਂ ਰਬੜ ਲਾਤੀ ਆ ਹਾਂ ਉੱਤੋਂ ਢੱਕਣ ਦੀ, ਤੇ ਹੁਣ ਪਾਣੀ ਲਗਾ ਦੇਣਾ ਇਸ ਦੇ ਉੱਪਰ, ਪਹਿਲਾਂ ਲਗਾ ਦਈਏ। ਹਾਂਜੀ, ਆਪਾਂ ਰਬੜ ਲਾਤੀ ਆ ਤੇ ਕੂਕਰ ਦਾ ਆਪਾਂ ਢੱਕਣ ਲਗਾਤਾ ਏ। ਤੇ ਕੂਕਰ ਨੂੰ ਹੁਣ ਦਸ ਤੋਂ ਪੰਦਰਾਂ ਮਿੰਟ ਆਪਾਂ ਇੱਦਾਂ ਹੀ ਰਹਿਣ ਦੇਣਾ, ਫਿਰ ਦੇਖੋ ਹੁਣ ਭੁੱਜ ਕੇ ਹੁੰਦੇ ਛੋਲੇ ਤਿਆਰ। ਹਾਂਜੀ, ਪੰਦਰਾਂ ਮਿੰਟ ਹੋ ਚੁੱਕੇ ਆ, ਕਿਉਂਕਿ ਇਹਦੀ ਸੀਟੀ ਤਾਂ ਵੱਜਣੀ ਨਹੀਂ ਹੈਗੀ ਕਿਉਂਕਿ ਆਪਣੇ ਇਹ ਲਾਈ ਹੋਈ ਹੈ ਰਬੜ। ਆਪਾਂ ਹੁਣ ਕਰ ਦਿੰਦੇ ਆ ਗੈਸ ਬੰਦ ਤੇ ਆਪਾਂ ਇਹਨੂੰ ਪੰਜ ਸੱਤ ਮਿੰਟ ਠੰਡੇ ਹੋਣ ਲਈ ਤਾਂ ਰਹਿਣ ਦੇਣਾ। ਖੋਲ ਕੇ ਦਿਖਾਉਂਦੇ ਹਾਂ ਇੱਕ ਮਿੰਟ। ਢੱਕਣ ਦੇਖੋ ਛੋਲੇ ਭੁੱਜ ਚੁੱਕੇ ਆ ਕਿੰਨੇ ਵਧੀਆ, ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਛੋਲੇ ਭੁੱਜ ਚੁੱਕੇ ਆ। ਦੇਖੋ ਕੂਕਰ ਦੇ ਵਿੱਚ ਬਸ ਵਿੱਚ ਦੀ ਆਪਾਂ ਇੱਦਾਂ ਹਿਲਾਉਂਦੇ ਰਹਿਣਾ ਇਹਨੂੰ ਤੇ ਆਪਣੇ ਛੋਲੇ ਮਿੰਟੀ ਚਨੇ ਆ ਜਿਹੜੇ ਉਹ ਮਿੰਟੀ ਭੁੱਜ ਸਕਦੇ ਆ। ਕਾਲੇ ਚਨੇ ਖਾਣ ਵਾਲੇ ਬਿਲਕੁਲ ਬਣ ਕੇ ਤਿਆਰ ਆ। ਹੁਣ ਆਪਾਂ ਨੂੰ ਠੰਡਾ ਹੋ ਲੈਣ ਦੋ, ਆਪਾਂ ਨੂੰ ਬਾਹਰ ਕੱਢਦੇ ਹਾਂ। ਹਾਂਜੀ, ਪੰਦਰਾਂ ਮਿੰਟ ਹੋ ਚੁੱਕੇ। ਆਪਾਂ ਕੀ ਕਰਨਾ, ਇੱਕ ਛਾਨਣੀ ਲੈ ਲੈਣੀ ਇਦਾਂ ਹੀ ਨਾ, ਆਪਾਂ ਸਾਰੇ ਚਨੇ ਆ ਨੂਨ ਤੋਂ ਬਗੈਰ ਇੱਦਾਂ ਸਾਰੇ ਝਾੜ ਕੇ ਚਨੇ ਬਾਹਰ ਕੱਢਣੇ। ਠੰਡੇ ਹੋ ਚੁੱਕੇ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਚਨੇ ਭੁੱਜ ਕੇ ਤਿਆਰ ਆ। ਲਓ ਜੀ ਦੇਖੋ, ਦੇਖੋ ਠੰਡੇ ਹੋ ਚੁੱਕੇ ਹੁਣ, ਬੜੇ ਗਰਮ ਨਹੀਂ ਹੈਗੇ ਗੇ। ਦੇਖੋ ਬਹੁਤ ਹੀ ਆਸਾਨ ਜਿਹਾ ਤਰੀਕਾ ਕਾਲੇ ਚਨਿਆਂ ਨੂੰ ਘਰੇ ਭੁੰਨਣ ਦਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਘਰ ਵਿੱਚ ਕੂਕਰ ਦੇ ਵਿੱਚ ਨਾ ਕਾਲੇ ਚਨਿਆਂ ਨੂੰ ਇੱਦਾਂ ਭੁੰਨ ਸਕਦੇ ਹਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ। ਕਿਤੇ ਕੁਛ ਖਾਣ ਨੂੰ ਚਿੱਤ ਕੇ ਤੁਸੀਂ ਇਸ ਤਰ੍ਹਾਂ ਭੁੰਨ ਲਓ ਘਰ ਵਿੱਚ ਤੇ ਭੁੰਨ ਕੇ ਕਾਲੇ ਚਨੇ, ਜਿਹਨੂੰ ਆਪਾਂ ਛੋਲੇ ਵੀ ਕਹਿ ਦਿੰਦੇ ਆ, ਭੁੰਨ ਕੇ ਖਾਓ, ਬਹੁਤ ਹੀ ਸਿਹਤ ਲਈ ਫਾਇਦੇਮੰਦ ਹੁੰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਉਹਨਾਂ ਸਾਰੇ ਵੀਰ ਭੈਣਾਂ ਦਾ ਧੰਨਵਾਦ ਜਿਹੜੇ ਸਾਨੂੰ ਕਮੈਂਟ ਕਰਦੇ ਆ, ਠੀਕ ਹੈ ਕਿ ਨਹੀਂ? ਕੋਈ ਕਰਨ ਵੀ ਘਰੇ ਹੈ ਨਹੀਂ, ਫਿਰ ਕਰਨ ਆਊਗਾ, ਫਿਰ ਅਸੀਂ ਸਾਰੇ ਕਮੈਂਟਾਂ ਦੇ ਨਾਂ ਬੋਲਿਆ ਕਰਾਂਗੇ। ਕਰਨ ਗਿਆ ਹੋਇਆ ਨਾਨਕਿਆਂ ਨੂੰ, ਤੁਹਾਨੂੰ ਪਤਾ ਹੀ ਆ, ਤੇ ਇਸ ਕਰਕੇ ਤੇ ਫਿਰ ਆਪਾਂ ਸਾਰੇ ਕਮੈਂਟਾਂ ਦੇ ਨਾਂ ਰੀਡ ਕਰਿਆ ਕਰਾਂਗੇ ਦੋਨੇ ਅਸੀਂ ਮਾਂ ਪੁੱਤ। ਠੀਕ ਆ, ਮਿਲਦੇ ਆ ਕੱਲ੍ਹ ਨੂੰ ਆਪਾਂ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.